ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਪੰਜਾਬ ਵਾਸੀਆਂ ਨੂੰ ਮੈਂ ਇੱਕ ਬੇਨਤੀ ਬਹੁਤ ਜ਼ਰੂਰੀ ਕਰਨੀ ਹੈ ਕਿ ਪੰਜਾਬ ਦੀ ਵਾਗਡੋਰ ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥਾਂ ਵਿੱਚ ਸੁਰੱਖਿਅਤ ਹੈ ਤੇ ਪੰਜਾਬ ਦੇ ਹੱਕਾਂ ਦੀ ਲੜਾਈ, ਪੰਜਾਬ ਦੇ ਹਿੱਤਾਂ ਦੀ ਲੜਾਈ ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ ਹੀ ਲੜਦਾ ਔਰ ਬਾਦਲ ਤੋਂ ਇਲਾਵਾ ਕਿਸੇ ਬੰਦੇ ਨੇ ਕੋਈ ਅੱਜ ਤੱਕ ਕੋਈ ਮੁੱਦਾ ਨਹੀਂ ਚੁੱਕਿਆ। ਸਭ ਤੋਂ ਪਹਿਲਾਂ ਇੱਕ ਵੀਡੀਓ ਸੁਣਿਓ। ਇਹ ਆ ਆਮ ਆਦਮੀ ਪਾਰਟੀ ਦੀ, ਵਿੱਚ ਸਿਸੋਦੀਆ, ਸੀਐਮ ਸਾਹਿਬ, ਚੱਢਾ ਸਾਹਿਬ ਵੀ ਸਾਰੇ ਬੈਠੇ ਨੇ। ਔਰ ਜਿਹੜਾ ਪੰਜ ਮੈਂਬਰੀ ਬਣਿਆ ਨਾ ਅਕਾਲੀ ਦਲ, ਇਹ ਹਰਪ੍ਰੀਤ ਵਾਲਾ, ਇਹ ਚੱਢੇ ਦੇ ਵਿਆਹ 'ਚ ਵੀ ਗਿਆ ਸੀ ਤੇ ਆਮ ਆਦਮੀ ਪਾਰਟੀ ਦਾ ਚਹੇਤਾ ਹੈ। ਪਿੱਛੇ ਸੀਐਮ ਸਾਹਿਬ ਦੇ ਨਾਲ ਇਹਦੀਆਂ ਫੋਟੋਆਂ ਵੀ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਵੇਖੀਆਂ ਵਾ ਸਾਰਿਆਂ ਨੇ। ਆਹ ਵੇਖਿਓ।
2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है? जोश के साथ? बहुत बढ़िया। 2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है?
ਆਹ
जोश के साथ।
ਕਹਿੰਦੇ ਕਿ 2027 ਦੇ ਵਿੱਚ ਇਲੈਕਸ਼ਨ ਜਿੱਤਣ ਵਾਸਤੇ ਜੋ ਵੀ ਕਰਨਾ ਪਿਆ, ਲੜਾਈ ਝਗੜਾ, ਸਾਮ ਦਾਮ ਦੰਡ ਭੇਦ ਜਿਹੜੇ ਸਿਆਸਤ ਦੇ ਹੁੰਦੇ ਆ ਕਿ ਮਾਰਨਾ, ਬਗਾਵਤ ਕਰਨੀ ਕਿ ਦੂਜਿਆਂ ਨੂੰ ਡਾਂਗਾਂ ਨਾਲ ਫੇਰਨਾ ਵਾ, ਕੋਈ ਵੀ ਹਥਿਆਰ ਕਿਸੇ ਵੀ ਤਰ੍ਹਾਂ ਦਾ ਵਰਤ ਕੇ ਜਿਹੜੀ ਇਹ 2027 ਦੀ ਇਲੈਕਸ਼ਨ ਜਿੱਤਣੀ ਹੈ। ਇਹ ਆ ਆਮ ਆਦਮੀ ਪਾਰਟੀ ਦਾ ਚਿਹਰਾ ਜਿਹੜਾ ਹੁਣ ਨੰਗਾ ਹੋਇਆ। ਔਰ ਜਿਹੜਾ ਪੰਜ ਮੈਂਬਰੀ ਅਕਾਲੀ ਦਲ ਬਣਿਆ ਨਾ, ਇਹਦਾ ਬੜੇ ਨਜ਼ਦੀਕੀ ਸੰਬੰਧ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਰਾਘਵ ਚੱਢੇ ਦੇ ਨਾਲ ਵੀ ਤੇ ਸੀਐਮ ਸਾਹਿਬ ਦੇ ਨਾਲ ਵੀ, ਤਾਂ ਹੀ ਉਹਨਾਂ ਦੀ ਸ਼ਹਿ ਤੇ ਇਹਨੇ ਅਕਾਲੀ ਦਲ ਬਣਾਇਆ। ਤੇ ਅੱਜ ਵੱਡੀਆਂ ਵੱਡੀਆਂ ਗੱਲਾਂ ਕਰ ਰਿਹਾ ਜੋ ਇਹਦੇ ਵੱਸ ਦਾ ਕੰਮ ਨਹੀਂ ਆ। ਔਰ ਦੂਜਾ ਇੱਕ ਰਣਜੀਤ ਸਿੰਘ ਆ ਦਮਦਮੀ ਟਕਸਾਲ ਦਾ, ਉਹ ਵੀ ਬਹੁਤ ਰੌਲਾ ਪਾਉਣ ਡਿਆ ਵਾ। ਤੇ ਮੈਂ ਇਹ ਬਾਬਾ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਬਾਬਾ ਹਰਨਾਮ ਸਿੰਘ ਜੀ ਧੂਮਾ ਜੀ ਨੂੰ, ਕਿ ਉਹਨਾਂ ਨੇ ਵੀ ਇੱਕ ਵੀਡੀਓ ਪਾਈ ਸੀ ਕਿ ਮੈਂ ਅਕਾਲੀ ਦਲ ਦਾ ਜਿਹੜਾ ਕਦੀ ਵਿਰੋਧ ਨਹੀਂ ਕਰਦਾ ਤੇ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਨੇ ਉਹ, ਕਿ ਉਹਨਾਂ ਨੂੰ ਪਤਾ ਕਿ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਜਿਹੜੀ ਯਾਦਗਾਰ ਬਣੀ ਆ ਥੜਾ ਸਾਹਿਬ ਦੇ ਨਾਲ, ਉਹ ਬਾਬਾ ਜੀ ਦੱਸਦੇ ਕਿ ਮੈਨੂੰ ਪਤਾ ਕਿ ਕਿੰਨੇ ਸੰਘਰਸ਼ਾਂ ਦੇ ਨਾਲ ਬਣੀ ਆ ਔਰ ਉਹਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਯੋਗਦਾਨ ਜਿਹੜਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਸੀ। ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਓਨਾ ਚਿਰ ਸੁਰੱਖਿਅਤ ਹੈ ਜਿੰਨਾ ਚਿਰ ਇਹ ਅਕਾਲੀ ਦਲ ਬਾਦਲ ਦੀ ਜਿਹੜੀ ਅਗਵਾਈ ਦੇ ਵਿੱਚ ਚੱਲੇਗਾ। ਇਹ ਜਿਹੜੇ ਦੂਜੇ ਨਵੇਂ ਦਲ ਬਣੇ ਨੇ, ਉਹ ਜਿਹੜਾ ਮੁੰਡਾ ਛੋਟਾ ਜਿਹਾ ਹੈਗਾ ਵਾ ਰਣਜੀਤ ਸਿੰਘ, ਗੋਲ ਜਿਹਾ ਪਰਨਾ ਬੰਨ੍ਹਦਾ, ਕਹਿੰਦਾ ਮੈਂ ਦਮਦਮੀ ਟਕਸਾਲ ਦਾ, ਉਹਨਾਂ ਭਿੰਡਰਾਂਵਾਲੇ ਦੀ ਇੱਕ ਫੈਡਰੇਸ਼ਨ ਬਣਾਈ ਆ। ਉਹ ਇੰਨੀ ਬੱਕੜਬਾਜ਼ ਕਰਦਾ। ਭਰਾ, ਇਹ ਤੇ ਦੱਸ ਦੇ ਤੂੰ ਕਿਹੜੀ ਟਕਸਾਲ ਦੇ ਨਾਲ ਸੰਬੰਧਿਤ ਹੈ? ਅਸੀਂ ਵੀ ਜੋਧਪੁਰ ਜੇਲ੍ਹ ਕੱਟੀ ਆ, ਕੁਛ ਚਾਰ ਟਕਸਾਲੀ ਜਿਹੜੇ ਬੰਦਿਆਂ ਨੂੰ ਮੈਂ ਵੀ ਜਾਣਦਾ ਵਾਂ। ਤੂੰ ਅਸਲ 'ਚ ਹੈ ਕਿਹੜੀ ਟਕਸਾਲ ਦੇ ਨਾਲ ਸੰਬੰਧਿਤ ਹੈ ਜਿਹੜਾ ਐਡਾ ਬੱਕੜਬਾਜ਼ ਕਰਦਾ? ਤੈਨੂੰ ਨਹੀਂ ਪਤਾ ਸੁਖਬੀਰ ਸਿੰਘ ਬਾਦਲ ਨੇ ਕੀ ਕੀਤਾ? ਸੁਖਬੀਰ ਸਿੰਘ ਬਾਦਲ ਨੇ ਜੋ ਕੰਮ ਕੀਤਾ, ਨਾ ਅੱਜ ਤੱਕ ਕੋਈ ਮੁੱਖ ਮੰਤਰੀ ਕਰ ਸਕਿਆ, ਨਾ ਕੋਈ ਕਰੂਗਾ ਹੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਵਡੱਪਣ ਵਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਿ ਸਾਰਿਆਂ ਨੂੰ ਗਲਵੱਕੜੀ 'ਚ ਲੈ ਲੈਂਦੇ ਆ ਔਰ ਕਿਸੇ ਨੂੰ ਕੁਛ ਨਹੀਂ ਕਹਿੰਦੇ। ਜੇ ਹੋਰ ਕੋਈ ਹੁੰਦਾ ਤੇ ਸਿੱਧਿਆਂ ਕਰ ਦੇਣਾ ਸੀ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਮੈਂ ਬਾਬਾ ਜੀ ਹਰਨਾਮ ਸਿੰਘ ਧੂਮਾ ਜੀ ਨੂੰ ਬੇਨਤੀ ਕਰਦਾ ਕਿ ਜਿਹੜੇ ਤੁਹਾਡੇ ਜਿੱਤ ਤੁਹਾਡੇ ਨਾਲ ਸੰਬੰਧਿਤ ਹੈ ਤੇ ਇਹਨੂੰ ਜਿਹੜਾ ਥੋੜ੍ਹਾ ਜਿਹਾ ਰੱਸਾ ਪਾਓ, ਇਹਦੀਆਂ ਨਾਸਾਂ ਬੰਦ ਕਰੋ ਕਿ ਜਿੱਦਾਂ ਬੱਕੜਬਾਜ਼ ਕਰਦਾ, ਇਹ ਬੱਕੜਬਾਜ਼ ਨਹੀਂ ਕਰਨਾ ਚਾਹੀਦਾ। ਤੇ ਦੂਸਰੀ ਗੱਲ ਆ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਦੀ ਗੱਲ ਕਰਦਾ ਨਾ ਰਣਜੀਤ ਸਿੰਘ, ਆਹ ਚਹੇਤਾ ਉਹਨਾਂ ਦਾ ਆਮ ਪਾਰਟੀ ਦਾ। ਤੇ ਰਹਿ ਗਿਆ ਸਾਲ ਡੇਢ ਸਾਲ ਹੀ, ਉਹ ਸਿਸੋਦੀਆ ਕਹਿਣ ਡਿਆ, ਕਹਿੰਦਾ ਸਾਮ ਦਾਮ ਦੰਡ ਭੇਦ, ਲੜਾਈ ਝਗੜਾ ਜੋ ਵੀ ਕਰਨਾ ਕਰੋ, ਪੰਜਾਬ ਨੂੰ ਅੱਗ ਲਾ ਦਿਓ, ਪਰ ਇਲੈਕਸ਼ਨ ਜ਼ਰੂਰ ਜਿੱਤਣੀ ਆ ਸਾਰੀ। ਇਹ ਪੰਜਾਬੀਓ, ਤੁਸੀਂ ਵੇਖ ਲਿਓ ਕਿ ਅੱਗੇ ਇੰਨਾ ਨੌਜਵਾਨ ਜਿਹੜੇ ਸਿੱਖਾਂ ਦਾ ਘਾਣ ਹੋਇਆ, ਜੇ ਉਹਨਾਂ ਨੂੰ ਬਚਾਉਣਾ ਤੇ ਸਾਰੇ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਇਹ ਸਾਥ ਦਿਓ, ਬਾਦਲ ਸਾਹਿਬ ਦੇ ਹੱਥ ਮਜ਼ਬੂਤ ਕਰੋ। ਔਰ ਬੜੇ ਅਕਾਲੀ ਦਲ ਬਣੇ ਨੇ। ਇਹ ਆਮ ਸੋਸ਼ਲ ਮੀਡੀਆ ਤੇ ਚੱਲਣ ਡਿਆ, ਰੌਲਾ ਵੀ ਪੈਣ ਡਿਆ, ਵੀਡੀਓ ਪੈਣ ਡਈ ਆ, ਕਈ ਅਕਾਲੀ ਦਲ ਬਣੇ ਨੇ। ਉਹ ਸਾਰੇ ਜਿਹੜੇ ਉਹ ਮੁੜ ਕੇ ਐਂਡ 'ਚ ਖਤਮ ਹੀ ਹੋ ਗਏ ਨੇ। ਉਹ ਮੈਂ ਇੱਕ ਵੀਰ ਦੀ ਇੰਟਰਵਿਊ ਸੁਣਨ ਡਿਆ ਸੀ, ਕਹਿੰਦਾ ਜੇ ਬਾਦਲ ਸਾਹਿਬ ਪਾਸੇ ਹੋ ਜਾਣ ਤੇ ਫਿਰ ਅਕਾਲੀ ਦਲ ਚੜ੍ਹਦੀ ਕਲਾ 'ਚ ਹੀ ਹੋ ਜੂ। ਉਹ ਮੈਂ ਉਹਨੂੰ ਵੀ ਕਹਿਣਾ ਚਾਹੁੰਦਾ, ਯਾਰ ਤੁਸੀਂ ਨਾ, ਤੁਹਾਨੂੰ ਅਸਲ ਦੇ ਵਿੱਚ ਐਲਰਜੀ ਹੈ ਨਾ ਜਿਹੜੀ ਤੁਹਾਡੇ ਪਛਵਾੜੇ ਮਿਰਚਾਂ ਲੱਗਦੀਆਂ। ਮੈਂ ਕਹਿੰਦਾ ਕਿ ਪਰਮਾਤਮਾ ਰਹਿਮਤ ਹੀ ਕਰੇ ਇਹਨਾਂ ਨੂੰ, ਇਹ ਨਾ ਹੋਵੇ ਕਿ ਵਿਚਾਰੇ ਦੇ ਇਹ ਰੌਲਾ ਪਾਉਣ ਵਾਲੇ ਦੇ ਬਵਾਸੀਰ ਹੀ ਹੋ ਜੇ, ਫਿਰ ਬੜਾ ਮੁਸ਼ਕਲ ਹੋ ਜਾਂਦਾ ਜੀ, ਕਿਤੇ ਤੁਰਨ ਫਿਰਨ ਜੋਗਾ ਵੀ ਨਹੀਂ ਬੰਦਾ ਰਹਿੰਦਾ। ਕਿੰਨੇ ਅਕਾਲੀ ਦਲ ਬਣੇ ਨੇ? ਵਾਰਸ ਪੰਜਾਬ ਦਾ ਵੀ ਅਕਾਲੀ ਦਲ ਹੈ, ਅਕਾਲੀ ਦਲ ਹੀ ਆ ਨਾ।
ਸਿਮਰਨਜੀਤ ਸਿੰਘ ਮਾਨ ਦਾ ਵੀ ਅਕਾਲੀ ਦਲ ਹੀ ਆ ਨਾ, ਸੰਯੁਕਤ ਅਕਾਲੀ ਦਲ ਹੀ ਬਣਿਆ ਸੀ ਤੇ ਹੁਣ ਹਰਪ੍ਰੀਤ ਵਾਲਾ ਵੀ ਅਕਾਲੀ ਦਲ ਹੀ ਬਣਿਆ ਨਾ। ਫਿਰ ਤੁਸੀਂ ਉਹਦੇ ਵਿੱਚ ਰਹਿ ਕੇ ਤਗੜੇ ਹੋ ਕੇ ਕੰਮ ਕਰ ਲਓ। ਫਿਰ ਕਿਉਂ ਸਰਦਾਰ ਸੁਖਬੀਰ ਸਿੰਘ ਦੇ ਮਗਰ ਪਏ ਜੇ, ਕਿਉਂਕਿ ਅਸਤੀਫਾ ਦੇ ਦੇ, ਅਸਤੀਫਾ ਦੇ ਦੇ? ਤੁਹਾਨੂੰ ਅਕਾਲੀ ਦਲ ਦੇ ਨਾਲ ਕੋਈ ਨਹੀਂ ਐਡੀ ਗੱਲਬਾਤ ਹੈਗੀ। ਤੁਹਾਨੂੰ ਸਿਰਫ ਐਲਰਜੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਸਾਈਡ ਤੇ ਕੀਤਾ ਜਾਵੇ, ਪਰ ਇਹ ਨਹੀਂ ਜੇ ਹੋਣਾ। ਜੋ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੇ ਨੇ, ਵੱਡੇ ਬਾਦਲ ਸਾਹਿਬ ਨੇ ਜੋ ਕੰਮ ਕੀਤੇ ਨੇ, ਜੋ ਲੋਕ ਭਲਾਈ ਦੇ ਕੰਮ ਕੀਤੇ ਨੇ, ਗਰੀਬਾਂ ਵਾਸਤੇ ਕੀਤੇ ਨੇ, ਉਹ ਸਾਰੀ ਗਰੀਬ ਜਨਤਾ ਜਿਹੜੀ ਬਾਦਲ ਸਾਹਿਬ ਦੇ ਨਾਲ ਚੱਟਾਨ ਵਾਂਗ ਖੜ੍ਹੀ ਹੈ। ਤੁਹਾਡੇ ਦੋ ਚੌਂ ਜਾਂ ਪੰਜਾਂ ਸੱਤਾਂ ਬੰਦਿਆਂ ਦੇ ਨਾਲ ਰੌਲਾ ਪਾਉਣ ਨਾਲ ਕੱਖ ਨਹੀਂ ਜੇ ਹੋਣਾ। ਆਹ ਹੁਣ ਥੋੜ੍ਹੇ ਦਿਨਾਂ ਦੀ ਵੇਖ ਲਿਓ, ਹੁਣ ਚੰਦੂਮਾਜਰਾ ਦੀ ਇੰਟਰਵਿਊ ਕੋਲ ਮੈਂ ਉਹ ਕਰਦੇ ਕਰਦੇ, ਮਤਲਬ ਸਿੱਧੇ ਜਵਾਬ ਹੀ ਨਹੀਂ ਦਿੱਤਾ ਜਾਂਦਾ ਇਹਨਾਂ ਕੋਲ, ਕਿਉਂਕਿ ਇਹਨਾਂ ਕੋਲ ਕੰਮ ਹੀ ਨਹੀਂ, ਕੋਈ ਮੁੱਦਾ ਹੀ ਨਹੀਂ ਹੈਗਾ ਇਹਨਾਂ ਦੇ ਕੋਲੇ। ਔਰ ਮੈਂ ਇਹ ਵੀਡੀਓ ਪਾਉਣੀ ਨਹੀਂ ਸੀ, ਔਰ ਮੇਰਾ ਮਨ ਬੜਾ ਦੁਖੀ ਹੋਇਆ, ਕਿਉਂਕਿ ਮੈਂ ਵੀ ਜੋਧਪੁਰ ਜੇਲ੍ਹ ਕੱਟੀ ਆ। ਕਹਿੰਦੇ ਕਿ ਇੱਕ ਹੁੰਦੀ ਹੱਡ ਬੀਤੀ, ਇੱਕ ਹੁੰਦੀ ਜੱਗ ਬੀਤੀ। ਓ ਭਰਾਵੋ, ਸਾਡੇ ਨਾਲ ਵੀ ਹੱਡ ਬੀਤੀ। ਮੈਂ ਜਾਣਦਾ ਕਿ ਜਿਸ ਤਰ੍ਹਾਂ ਸਾਬਕਾ ਕੈਬਨਿਟ ਮੰਤਰੀ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਨੇ ਤੇ ਬਾਦਲ ਸਾਹਿਬ ਨੇ ਜੋਧਪੁਰੀਆਂ ਦੀ ਬਾਂਹ ਫੜੀ ਆ, ਇਹਨਾਂ ਦੇ ਕੇਸ ਲੜੇ ਆ, ਔਰ ਸ਼੍ਰੋਮਣੀ ਕਮੇਟੀ ਨੇ ਇਹਨਾਂ ਦੇ ਵੀ ਕੇਸ ਲੜੇ, ਜਿਹੜੇ ਰੌਲਾ ਪਾਉਂਦੇ ਨਾ, ਰਣਜੀਤ ਸਿੰਘ ਵਰਗੇ, ਮਾਰੂ ਦੇ ਕੇਸ ਦੇ ਵਿੱਚ ਵੀ ਸ਼੍ਰੋਮਣੀ ਕਮੇਟੀ ਨੇ ਮਦਦ ਕੀਤੀ ਹੈ। ਇਹ ਕਿਰਤਘਣ ਲੋਕ ਨੇ, ਇਹਨਾਂ ਦੇ ਮਗਰ ਨਾ ਲੱਗਿਓ। ਮੇਰੀ ਹੱਥ ਜੋੜ ਕੇ ਬੇਨਤੀ ਜੇ, ਪੰਜਾਬ ਬਚਾ ਲਓ, ਸ਼੍ਰੋਮਣੀ ਅਕਾਲੀ ਦਲ ਨੂੰ ਬਚਾਓ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਨਾ ਕੋਈ ਆਗੂ ਹੈ ਤੇ ਨਾ ਕੋਈ ਹੋ ਹੀ ਸਕਦਾ। ਇਹ ਉਹਨਾਂ ਦਾ ਵੱਡੱਪਣ ਹੈ ਕਿ ਜਿਹੜਾ ਕਿਸੇ ਨੂੰ ਕੁਛ ਨਹੀਂ ਕਹਿੰਦੇ। ਇੰਨੀਆਂ ਮੈਂ ਬੇਨਤੀਆਂ ਕਰਨੀਆਂ ਤੇ ਇੱਕ ਬੇਨਤੀ ਹੋਰ ਕਰਨੀ ਹੈ ਕਿ ਜਿਹੜੇ ਜੋਧਪੁਰੀ ਹੈ ਨਾ, ਇਹਨਾਂ ਨੇ ਅੰਮ੍ਰਿਤਪਾਲ ਨੂੰ ਪੈਸਾ ਵੀ ਦਿੱਤਾ ਜੇ, ਉਹਦੇ ਮਗਰ ਜਾ ਕੇ ਪ੍ਰਚਾਰ ਵੀ ਕੀਤਾ। ਕਦੀ ਅਕਾਲੀ ਦਲ ਦੇ ਮਗਰ ਪੈਸਾ ਲਾਇਆ? ਮੰਗਣ ਹੀ ਜਾਂਦੇ ਬਾਦਲ ਸਾਹਿਬ ਕੋਲ। ਔਰ ਕੂੜ ਪ੍ਰਚਾਰ ਕਰਕੇ ਬਾਦਲ ਸਾਹਿਬ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਕੋਸ਼ਿਸ਼ ਕਰੋਗੇ ਵੀ ਤੇ ਕੀ ਹੋਊਗਾ? ਉਹ ਛਵੀ ਖਰਾਬ ਨਹੀਂ ਹੋਣੀ। ਛਵੀ ਜਿਹੜੀ ਬਣ ਗਈ ਆ ਗਰੀਬ ਪਬਲਿਕ ਦੇ ਮਨ ਦੇ ਵਿੱਚ ਆ, ਔਰ ਉਹ ਅੱਜ ਵੀ ਦਿਲੋਂ ਬਾਦਲ ਸਾਹਿਬ ਨੂੰ ਪਿਆਰ ਕਰਦੇ ਨੇ। ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਜਿੰਦਾਬਾਦ ਸੀ, ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ। ਔਰ ਜਿਹੜੇ ਵਿਰੋਧ ਕਰਦੇ ਨਾ, ਇਹ ਸਾਰੇ ਮੁਰਦਾਬਾਦ ਸੀ, ਮੁਰਦਾਬਾਦ ਹੈ ਤੇ ਮੁਰਦਾਬਾਦ ਰਹਿਣਗੇ। ਔਰ ਮੈਂ ਜਿਹੜੇ ਵਿਰੋਧੀਆਂ ਨੂੰ ਕਹਿਣਾ ਕਿ ਸੁਣ ਲਿਓ ਇਹ ਸਿਸੋਦੀਆ ਦੀ ਸਪੀਚ, ਦੱਤੇ ਵਾਂਗੂ ਠੋਕ ਦੂ, ਜੇ ਤਾਂ ਤੁਸੀਂ ਇਕੱਠੇ ਨਾ ਹੋਏ ਤੇ। ਜੇ ਤੁਸੀਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਨੂੰ ਕਬੂਲ ਨਾ ਨਾ ਕੀਤਾ ਤੇ ਹੱਥ ਲਾ ਲਾ ਕੇ ਵੇਖੋਗੇ, ਤੁਹਾਨੂੰ ਐ ਪੱਧਰਿਆਂ ਕਰ ਦੇਣਾ ਇਹਨਾਂ ਨੇ, ਆਮ ਆਦਮੀ ਪਾਰਟੀ ਨੇ। ਤੁਸੀਂ ਕਿੱਥੇ ਕਿੱਥੇ ਤੁਰੇ ਫਿਰਦੇ ਜੇ? ਇੱਕ ਪੰਜਾਬ ਦੇ ਵਿੱਚੋਂ ਇੱਕੋ ਇੱਕ ਲੀਡਰ ਵਾ, ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜਾ ਵਿਰੋਧੀਆਂ ਦੀ ਨਾਸਾਂ ਬੰਦ ਕਰ ਸਕਦਾ। ਹੋਰ ਕਿਸੇ ਦੇ ਵਿੱਚ ਇੰਨੀ ਜੁਰਤ ਨਹੀਂ ਹੈਗੀ। ਇਸ ਕਰਕੇ ਮੇਰੀ ਪੰਜਾਬੀਆਂ ਨੂੰ ਬੇਨਤੀ ਹੈ, ਨਸ਼ਾ ਅੱਗੇ ਬਹੁਤ ਆ, ਲੋਕਾਂ ਦੀਆਂ ਨੌਜਵਾਨ ਧੀਆਂ ਜੰਡਿਆਲੇ 'ਚ ਨਸ਼ੇ ਕਰਨ ਡਈਆਂ ਵਾ, ਹਰ ਥਾਂ ਕਰਨ ਡਈਆਂ। ਜੇ ਪੰਜਾਬ ਨੂੰ ਬਚਾਉਣਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹੱਥ ਮਜ਼ਬੂਤ ਕਰੋ। ਔਰ ਬਾਕੀ ਜਿਹੜੇ ਨਵੇਂ ਨਵੇਂ ਦਲ ਬਣੇ ਨਾ, ਸਭ ਏਜੰਸੀਆਂ ਦੇ ਇਸ਼ਾਰਿਆਂ ਤੇ ਕੰਮ ਕਰਨ ਡਏ ਨੇ। ਔਰ ਇਹ ਸਰਕਾਰ ਦੇ ਬੰਦੇ ਨੇ, ਕਿਸੇ ਨੂੰ ਗੱਡੀ ਦੇ ਦਿੱਤੀ, ਕਿਸੇ ਨੂੰ ਸਿਕਿਉਰਿਟੀ ਦੇ ਦਿੱਤੀ, ਕਿਸੇ ਨੂੰ ਪੈਸੇ ਦੇ ਦਿੱਤੇ। ਇਹ ਤੇ ਇਹਨਾਂ ਦੇ ਵਿਕਣ ਵਾਲੇ ਬੰਦੇ ਨੇ, ਵਿਕਾਊ ਆ, ਓਰੀਜਨਲ ਮਾਲ ਨਹੀਂ ਜੇ ਹੈਗਾ। ਸੋ ਮੈਂ ਬੇਨਤੀ ਕਰਨਾ ਕਿ ਮੇਰੀ ਬੇਨਤੀ ਪ੍ਰਵਾਨ ਕਰਿਓ। ਜੇ ਤੁਸੀਂ ਆਪਣੇ ਬੱਚੇ ਬਚਾਉਣੇ ਆ ਪੰਜਾਬ ਵਾਸੀਓ, ਜੇ ਪੰਜਾਬ ਨੂੰ ਬਚਾਉਣਾ ਤੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਲਿਆਉਣਾ ਬਹੁਤ ਜ਼ਰੂਰੀ ਹੈ ਕਿ ਔਰ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਆਊਗੀ। ਔਰ ਇਹ ਜ਼ਰੂਰੀ ਹੈ ਆਪਣੇ ਪਰਿਵਾਰ, ਆਪਣੇ ਪੰਜਾਬ ਨੂੰ, ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਬਾਦਲ ਸਾਹਿਬ ਨੂੰ ਲਿਆਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਨਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬਰ ਕਰੋ। ਤੁਹਾਡਾ ਹੈ, ਤੁਹਾਡਾ ਆਪਣਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।